ਦੋਸਤੋ, ਇੱਕ ਵਾਰੀ ਫਿਰ ਲਾਈਵ ਹੋ ਗਏ ਆਂ ਜੀ ਤੇ ਅੱਜ ਅਸੀਂ ਲਾਈਵ ਹੋਏ ਹਾਂ ਗਾਂਧੀ ਕੈਂਪ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰੋਂ। ਕੀ ਦੀਵਾਰਾਂ ਦੇ ਉੱਪਰ ਇਹ ਤਸਵੀਰਾਂ ਬਣਾ ਦੇਣ ਨਾਲ ਸਕੂਲ ਜਿਹੜੇ ਨੇ ਉਹ ਸਮਾਰਟ ਹੋ ਜਾਂਦੇ ਨੇ? ਇਹ ਸਵਾਲ ਹੈ ਬਹੁਤ ਵੱਡਾ। ਅੱਜ ਬਾਬਾ ਸਾਹਿਬ ਦਾ ਜਨਮ ਦਿਵਸ ਹੈ ਤੇ ਉਹਦੇ ਉਪਲਕਸ਼ ਦੇ ਵਿੱਚ ਤੁਹਾਨੂੰ ਕੁਝ ਗੱਲਾਂ ਨੇ ਜਿਹੜੀਆਂ ਅੱਜ ਸਾਡੇ ਸਾਹਮਣੇ ਸਿੱਖਿਆ ਕ੍ਰਾਂਤੀ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਉਹਦੇ ਨਾਲ ਜੁੜੀਆਂ। ਕੀ ਦੀਵਾਰਾਂ ਨੂੰ ਪੋਤਣਾ, ਰੰਗ ਦੇਣਾ, ਇਹ ਸਿੱਖਿਆ ਕ੍ਰਾਂਤੀ ਕਹਿਲਾਂਦਾ ਹੈ? ਇਹ ਸਿੱਖਿਆ ਕ੍ਰਾਂਤੀ ਬਣ ਜਾਂਦਾ ਵੱਡੇ ਵੱਡੇ ਬੋਰਡ ਲਗਾ ਕੇ? ਸਿੱਖਿਆ ਕ੍ਰਾਂਤੀ ਉਦੋਂ ਤੱਕ ਨਹੀਂ ਆ ਸਕਦੀ ਜਦੋਂ ਤੱਕ ਤੁਹਾਡੀ ਪੜ੍ਹਾਈ ਦੇ ਵਿੱਚ ਮਾਡਰਨ ਸਿਲੇਬਸ ਐਡ ਨਹੀਂ ਕੀਤਾ ਜਾਂਦਾ, ਜਦੋਂ ਤੱਕ ਤੁਸੀਂ ਆਪਣੀ ਸਿੱਖਿਆ ਦੇ ਪੱਧਰ ਨੂੰ ਚੁੱਕਣ ਦੇ ਲਈ ਯੋਗ ਕਦਮ ਨਹੀਂ ਚੁੱਕੋਗੇ, ਉਨੀ ਦੇਰ ਤੱਕ ਤੁਹਾਡੀ ਪੜ੍ਹਾਈ ਉੱਥੇ ਹੀ ਖੜ੍ਹੀ ਹੈ। ਕੋਈ ਕ੍ਰਾਂਤੀ ਜਿਹੜੀ ਹੈ ਤੁਸੀਂ ਨਹੀਂ ਲਿਆ ਸਕਦੇ ਜਦੋਂ ਤੱਕ ਤੁਸੀਂ ਸਿੱਖਿਆ ਦੇ ਸਤਰ ਦੇ ਵਿੱਚ ਬਦਲਾਅ ਨਾ ਕਰੋਗੇ। ਅੱਜ AI ਦਾ ਜ਼ਮਾਨਾ ਚੱਲ ਪਿਆ ਤੇ ਮਗਰ ਅੱਜ ਵੀ ਦੇਖਿਆ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਜਿਹੜੀ ਏ ਉਹ ਲਾਇਬ੍ਰੇਰੀਆਂ ਬਣਵਾ ਰਹੀ ਹੈ। ਇਹ ਕੁਛ ਨਾ ਕੁਛ ਚੀਜ਼ਾਂ ਜਿਹੜੀਆਂ ਇਹ ਸਮਝਣ ਵਾਲੀਆਂ ਏ। AI ਦੇ ਜ਼ਮਾਨੇ ਦੇ ਵਿੱਚ ਤੁਸੀਂ ਲਾਇਬ੍ਰੇਰੀਆਂ ਦੇ ਰਹੇ ਹੋ, ਤੁਸੀਂ ਨੌਜਵਾਨਾਂ ਨੂੰ, ਤੁਸੀਂ ਬੱਚਿਆਂ ਨੂੰ ਅਗਾਂਹ ਵਧੂ ਸਿੱਖਿਆ ਜਿਹੜੀ ਏ ਉਹ ਪ੍ਰੋਵਾਈਡ ਕਰਾਣੀ ਏ, ਮਾਡਰਨ ਇਨਫਰਾਸਟ੍ਰਕਚਰ ਤੁਸੀਂ ਦੇ ਰਹੇ ਹੋ, ਮਗਰ ਕੀ ਤੁਸੀਂ ਪਾਠਯਕ੍ਰਮ ਦੇ ਵਿੱਚ ਬਦਲਾਵ ਕੀਤੇ? ਕੀ ਤੁਸੀਂ ਅੱਜ ਦੇ AI ਯੁੱਗ ਦੇ ਵਿੱਚ ਤੁਸੀਂ ਆਪਣੀ ਪੜ੍ਹਾਈ ਦੇ ਵਿੱਚ ਕੀ ਬਦਲਾਵ ਕੀਤੇ, ਸਿਲੇਬਸ ਦੇ ਵਿੱਚ ਕੀ ਨਵਾਂ ਐਡ ਕੀਤਾ? ਇਹ ਗੱਲਾਂ ਸਾਰੀਆਂ ਸਮਝਣ ਵਾਲੀਆਂ ਏ। ਤੇ ਇਹ ਗੱਲਾਂ ਜਿਹੜੀਆਂ, ਇਹ ਗੱਲਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ, ਇਹ ਗੱਲਾਂ ਜਿਹੜੀਆਂ ਨੇ ਨਾ, ਇਹ ਸਿਰਫ ਪੋਸਟਰਾਂ ਲਗਾਉਣ ਦੇ ਨਾਲ ਹੀ ਜਿਹੜੀਆਂ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ। ਸਿੱਖਿਆ ਦੇ ਵਿੱਚ ਕ੍ਰਾਂਤੀ ਚਾਹੁੰਦੇ ਹੋ ਤੇ ਅੱਜ ਦੇ ਹਿਸਾਬ ਨਾਲ ਪਾਠਯਕ੍ਰਮ ਦੇ ਵਿੱਚ ਬਦਲਾਵ ਕੀਤਾ ਜਾਏ ਔਰ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਐਡ ਕੀਤੀਆਂ ਜਾਣ ਜਿਹਦੇ ਨਾਲ ਜਿਹੜੀ ਇਹ ਸਿੱਖਿਆ ਦੇ ਵਿੱਚ ਵਾਕਈ ਕ੍ਰਾਂਤੀ ਆਵੇ। ਮਾਡਰਨ ਯੁੱਗ ਦੇ ਵਿੱਚ ਮਾਡਰਨ ਸਿੱਖਿਆ ਤਕਨੀਕ ਦੀ ਜ਼ਰੂਰਤ ਹੈ, ਜਿਸ ਨੂੰ ਤੁਸੀਂ ਤਾਂ ਹੀ ਐਪਲੀਕੇਬਲ ਕਰ ਸਕਦੇ ਹੋ ਜੇਕਰ ਤੁਸੀਂ AI ਦੇ ਯੁੱਗ ਦੇ ਵਿੱਚ ਬੱਚਿਆਂ ਨੂੰ ਮੁੱਢ ਤੋਂ ਹੀ ਸਮਾਰਟ ਐਜੂਕੇਸ਼ਨ ਦੇਣਾ ਸ਼ੁਰੂ ਕਰੋਗੇ। ਬਾਕੀ ਵੱਡੇ ਵੱਡੇ ਬੋਰਡਾਂ ਦੇ ਨਾਲ ਕੋਈ ਸਿੱਖਿਆ ਦੀ ਕ੍ਰਾਂਤੀ ਨਹੀਂ ਆਉਣ ਵਾਲੀ ਤੇ ਨਾ ਹੀ ਕਦੇ ਇਸ ਤਰ੍ਹਾਂ ਇਨਫਰਾਸਟ੍ਰਕਚਰ ਦੇ ਨਾਲ ਸਿੱਖਿਆ ਦੀ ਕ੍ਰਾਂਤੀ ਆਉਣ ਵਾਲੀ ਹੈ।
ਸਰਕਾਰ ਨੂੰ ਸੁਝਾਅ ਨੇ, ਇਹੀ ਸੁਝਾਅ ਨੇ ਕਿ ਇਹਨਾਂ ਰੰਗ ਰੋਗਨਾਂ ਦੀ ਬਜਾਏ ਤੁਸੀਂ ਖਰਚਾ ਕਰੋ, ਜਿਹੜਾ ਇਹਨਾਂ ਦੀ ਪੜ੍ਹਾਈ ਦਾ ਪਾਠਯਕ੍ਰਮ ਹੈ, ਉਹਦੇ ਵਿੱਚ ਬਦਲਾਵ ਕੀਤਾ ਜਾਏ। ਉਹਨਾਂ ਨੂੰ, ਬੱਚਿਆਂ ਨੂੰ ਟੈਕਨੀਕਲ ਐਜੂਕੇਸ਼ਨ ਜਿਹੜੀ ਏ, ਉਹ ਇਹ ਚੌਥੀ ਪੰਜਵੀਂ ਜਮਾਤ ਤੋਂ ਹੀ ਸ਼ੁਰੂ ਕੀਤੀ ਜਾਵੇ, ਤਾਂ ਕਿ ਬੱਚੇ ਸਕਿੱਲ ਸਿੱਖ ਸਕਣ ਛੋਟੀ ਉਮਰ ਦੇ ਵਿੱਚ ਹੀ, ਜਿਹੜਾ ਕਿ ਸਾਰੀ ਜ਼ਿੰਦਗੀ ਉਹਨਾਂ ਦੇ ਕੰਮ ਆਉਂਦਾ ਹੈ। ਕਿਉਂ ਬਾਹਰ ਜਿਹੜੀਆਂ ਫੋਰਨ ਕੰਟਰੀਜ਼ ਨੇ, ਉਹਨਾਂ ਦੇ ਅੰਦਰ ਟੈਕਨੀਕਲ ਐਜੂਕੇਸ਼ਨ ਜਿਹੜੀ ਏ, ਉਹ ਬੱਚਿਆਂ ਨੂੰ ਮੁੱਢਲੀ ਐਜੂਕੇਸ਼ਨ ਦੇ ਨਾਲ ਹੀ ਦਿੱਤੀ ਜਾਂਦੀ ਏ। ਛੋਟੇ ਛੋਟੇ ਬੱਚਿਆਂ ਨੂੰ ਵੱਖਰੇ ਵੱਖਰੇ ਸਕਿੱਲ ਸਿਖਾਏ ਜਾਂਦੇ ਨੇ ਸਕੂਲਾਂ ਦੇ ਅੰਦਰ, ਤਾਂ ਕਿ ਉਹਨਾਂ ਦਾ ਜਿਹੜਾ ਆਲ ਓਵਰ ਵਿਕਾਸ ਹੋਵੇ। ਇਹ ਗੱਲਾਂ ਜਿਹੜੀਆਂ ਏ, ਇਹ ਖਾਲੀ ਫੋਕੀ ਕ੍ਰਾਂਤੀ ਜਿਹੜੀ ਇਹਨਾਂ ਦੀ ਆਈ ਏ, ਵੱਡੇ ਵੱਡੇ ਪੋਸਟਰ ਲੱਗੇ ਆ, ਹੋਰ ਕੁਝ ਨਹੀਂ ਹੋਇਆ। ਬਸ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਨਵਾਂ ਮੁੱਦਾ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ।